12 ਜੁਲਾਈ ਨੂੰ 112 ਦੇ ਹੈਲਪਲਾਈਨ ਵਿੱਚ ਇੱਕ ਕਾਲ ਆਈ ਸੀ ਨਿਰੰਜਨ ਸਿੰਘ ਵੱਲੋਂ ਉਹਨੇ ਆਖਿਆ ਕਿ ਕਿਰਪਾਲ ਸਿੰਘ ਜੋ ਪਿੰਡ ਹਰਾਜ ਵਿੱਚ ਸੀ ਉਹਨੂੰ ਕੁਝ ਲੋਕ ਅਗਵਾ ਕਰਕੇ ਲੈ ਗਏ ਹਨ ਨਾਲ ਬਾਅਦ ਵਿੱਚ ਜਦ ਬਰਤਾਲ ਹੋਈ ਤਾਂ ਉਹਨੇ ਇੱਕ ਵੀਡੀਓ ਵੀ ਹੈ ਕਿ ਪੇਸ ਕੀਤੀ ਜਿਵੇਂ ਕੌਗਰੇਜੇਬਲ ਇਨਫੋਰਮੇਸ਼ਨ ਆਈ ਉਹਦੇ ਬੇਸਿਸ ਤੇ ਫਿਰੋਜ਼ਪੁਰ ਪੁਲਿਸ ਨੇ इमीडिएटली परचा दर्ज किया पर्चा नंबर उनचाली बटा चौबी मिति बारह जुलाई धारा लगी थी एक सौ चालीस तीन बी एन एस जी पुरानी तीन सौ चौंठ आई पीसी धारा आती है किडनैपिंग आ जोड़ा परचा मुताबिक बयान सिंह पुत्र मरयाम सिंह जराज पिंड के रहने वाले से उन्होंने खिलाफ दर्ज एक बेहतरीन तब्ती मुजाहरा पेश किया गया डीएसपी नवीन जी, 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 नवीन जी, जी, जी। ते एसएचओ रवि जी ਵੱਲੋਂ ਕਿਉਂਕਿ ਕੇਸ ਇਹ ਹੀ ਨੀਅਰਸ ਟਾਈਮ ਸੀ ਮਾਨਯੋਗ ਐਸਐਸਪੀ ਫਰੋਸ਼ਪੁਰ सोमनाथ मिश्रा जी ਵੱਲੋਂ ਜਿਹੜੀ ਟੀਮ ਸੀ ਕਿ ਡੀਐਸਪੀ ਨਵੀਨ ਜੀ ਤੇ ਰਵੀ ਜੀ ਦੀ ਮੁਸਤਕਦ ਹਦਾਇਤ ਦਿੱਤੀ ਗਈ ਸੀ ਕਿ ਆਜ ਇਹ ਮੁਕਦਮਾ ਹੈ ਸਾਇੰਟਿਫਿਕ ਤਰੀਕੇ ਨਾਲ ਟੈਕਨੀਕਲ ਡਿਟੇਲਸ ਦੇ ਮਦਦ ਨਾਲ ਤੇ ਖੂਫਿਆ ਸੂਤਰੋ ਦਾ ਯੂਜ਼ ਕਰਕੇ ਛੇਤੀ ਛੇਤੀ ਸੋਲਵ ਕੀਤਾ ਜਾਏ ਔਰ ਟੀਮ ਨੂੰ ਇੱਕ ਬੜੀ ਹੈਰਤ ਅੰਗੇਜ ਜੁੜੀ ਹੈਗੀ ਕਹਾਣੀ ਪਤਾ ਚੱਲੀ ਤਕਤੀਸ ਦੇ ਮੁਤਾਬਿਕ ਜਿਸ ਦੇ ਮੁਤਾਬਿਕ ਜੜਾ ਕਿਰਪਾਲ ਜੋ ਇੰਨਾ ਹੋਇਆ ਸੀ ਉਸ ਤੋਂ ਪਹਿਲੇ ਵੀ ਇਹਨੂੰ ਸ਼ਾਰਟ ਤੇ ਹੋਰ ਹੀ ਗਿਸਪਲੈਂ ਜੋ ਪਰਚੇ ਪਹਿਲੇ ਸੀਗੇ ਜਿਹੜਾ ਕਿਰਪਾਲ ਸੀ ਉਹਨੂੰ ਕਿਡਨਾਪ ਮਿਲੀ ਭਗਤ ਨਾਲ ਕਰਕੇ ਉਸ ਦਾ ਹੀ ਜਿਹੜਾ ਬੇਟਾ ਸੀ ਪੁੱਤ ਸੀ ਰਾਜਾ ਉਹਨੇ ਕੀਤਾ ਸੀ ਜਿਹੜੀ ਵਜ੍ਹਾ ਰੰਜਿਸ਼ ਆ ਸੀ ਕਿ ਇਹ ਜਿਹੜਾ ਹੈਗਾ ਸੁਖਮਿੰਦਰ ਦੇ ਨਾਲ ਇਹਨਾਂ ਦਾ ਆਪਸੀ ਜ਼ਮੀਨ ਦਾ ਵਿਵਾਦ ਸੀ ਨਵਜਨ ਦਾ ਕਿਪਾਲ ਜਿਹੜਾ ਹੈਗਾ ਨਵਜਨ ਦਾ ਸਾਲਾ ਸੀ ਇਹਨਾਂ ਦਾ ਆਪਸੀ ਵਿਵਾਦ ਸੀ ਜ਼ਮੀਨੀ ਕਿ ਸੁਖਮਿੰਦਰ ਨੂੰ ਫਸਾਉਣ ਵਾਸਤੇ ਆ ਪੂਰਾ ਡਰਾਮਾ ਰਚਿਆ ਗਿਆ ਸੀ ਡੀਐਸਪੀ ਨਵੀਨ ਜੀ ਤੇ ਰਵੀ ਜੀ ਟੀਮ ਨੇ ਦਿਨ ਰਾਤ ਮਿਹਨਤ ਕਰਕੇ ਇਦਰਾ ਹੈਗਾ ਕੇਸ ਟ੍ਰੇਸ ਕੀਤਾ ਤੇ ਜਿਹੜਾ ਰਾਜਾ ਹੈ ਰਾਜਾ ਨੇ ਵਿਵਸਥਾਰ ਕੀਤਾ ਤੇ ਉਹਨੇ ਵੀ ਇਹ ਗੱਲ ਮੰਨ ਲਈ ਹੁਣ ਬਾਕੀ ਦੋਸਤ ਨੂੰ ਫੜਨ ਵਾਸਤੇ ਰੇਡ ਜਿਹੜੇ ਹੈਗੇ ਉਹ جاری ਧੰਨਵਾਦ